ਕਹਿੰਦੇ ਮੁਗਲਾਂ ਤੋਂ ਬਿਨਾਂ ਕੋਈ ਵੀ ਸਿਰ ਦੇ ਉੱਤੇ ਪੱਗ ਨਹੀਂ ਬੰਨ੍ਹ ਸਕਦਾ। ਮਹਾਰਾਜ ਕਹਿੰਦੇ ਇੱਕ ਪੱਗ ਦੀ ਗੱਲ ਕਰਦੇ ਹੋ, ਸਾਡੇ ਸਿੱਖ ਦੋ ਦੋ ਬੰਨਿਆ ਕਰਨਗੇ, ਦਮਾਲੇ ਸਜਾਇਆ ਕਰਨਗੇ। ਕਹਿੰਦੇ ਮੁਗਲਾਂ ਤੋਂ ਬਿਨਾਂ ਕੋਈ ਵੀ ਘਰ ਦੇ ਵਿੱਚ ਹਥਿਆਰ ਨਹੀਂ ਰੱਖ ਸਕਦਾ। ਮਹਾਰਾਜ ਕਹਿੰਦੇ ਹਥਿਆਰ ਰੱਖਣ ਦੀ ਗੱਲ ਨਹੀਂ, ਸਾਡੇ ਸਿੱਖ ਰੋਜ਼ਾਨਾ ਸ਼ਸਤਰ ਵਿਦਿਆ ਦਾ ਅਭਿਆਸ ਕਰਿਆ ਕਰਨਗੇ, ਇਹ ਗੱਤਕਾ ਖੇਡਿਆ ਕਰਨਗੇ, ਜੰਗਾਂ ਯੁੱਧਾਂ ਦੀ ਤਿਆਰੀ ਕਰਿਆ ਕਰਨਗੇ, ਜੰਗਾਂ ਲੜਿਆ ਕਰਨਗੇ, ਸ਼ਿਕਾਰ ਖੇਡਿਆ ਕਰਨਗੇ। ਕਹਿੰਦੇ ਕੋਈ ਵੀ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਇੱਕ ਘੋੜੇ ਦੀ ਗੱਲ ਕਰਦੇ ਹੋ, ਸਾਡਾ ਇੱਕ ਇੱਕ ਸਿੱਖ ਚਾਰ ਚਾਰ ਘੋੜਿਆਂ ਦੀ ਇੱਕੋ ਵਾਰੀ ਸਵਾਰੀ ਕਰਿਆ ਕਰੂ। ਕੋਈ ਢੋਲ ਨਹੀਂ ਵਜਾ ਸਕਦਾ। ਮਹਾਰਾਜ ਕਹਿੰਦੇ ਨਗਾਰੇ ਖੜਕਣਗੇ। ਦਿੱਲੀ ਦੇ ਤਖਤ ਦੇ ਵਿਰੋਧ ਦੇ ਵਿੱਚ ਵੱਖਰੇ ਤਖਤ ਦੀ ਸਿਰਜਣਾ ਕਰ ਦਿੱਤੀ ਗੁਰਮੁਖੋ ਜੀ ਨੂੰ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਨਾਮ ਨਾਲ ਨਤਮਸਤਕ ਹੁੰਨੇ ਹਾਂ। ਸਾਡਾ ਸਿਧਾਂਤ ਦੁਨੀਆ ਦੇ ਸਾਰੇ ਸਿਧਾਂਤਾਂ ਦੇ ਨਾਲੋਂ ਵੱਖਰਾ ਰਿਹਾ ਹੈ। ਨੌਵੇਂ ਨਾਨਕ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦੇ ਦਰ ਦੇ ਉੱਤੇ ਕਸ਼ਮੀਰ ਦੇ ਪੰਡਤ ਰੋਂਦੇ ਕਰਲਾਉਂਦੇ ਆਏ। ਆਖਿਆ ਬਾਦਸ਼ਾਹ ਸਾਡੇ ਧਰਮ ਦੇ ਉੱਤੇ ਜ਼ੁਲਮ ਹੋ ਰਿਹਾ, ਔਰੰਗਜ਼ੇਬ ਸਾਨੂੰ ਧੱਕੇ ਦੇ ਨਾਲ ਮੁਸਲਮਾਨ ਬਣਾ ਰਿਹਾ। ਸਵਾ ਮਣ ਜਨੇਊ ਲਾ ਕੇ ਆਥਣ ਦੀ ਰੋਟੀ ਖਾਂਦਾ ਏ, ਸਵਾ ਮਣ ਆਥਣ ਦੀ ਰੋਟੀ ਖਾਂਦਾ ਏ, ਸਵਾ ਮਣ ਜਨੇਊ ਲਾ ਕੇ ਔਰੰਗਜ਼ੇਬ ਧੱਕੇ ਦੇ ਨਾਲ ਮੁਸਲਮਾਨ ਬਣਾਇਆ ਜਾ ਰਿਹਾ। ਬਾਲ ਗੋਬਿੰਦ ਰਾਏ ਖੇਡਦੇ ਹੋਏ ਆਏ ਨੇ, ਸਵਾਲ ਕੀਤਾ ਪਿਤਾ ਜੀ ਇਹ ਕੌਣ ਲੋਕ ਨੇ, ਇਹ ਮੰਗ ਕੀ ਰਹੇ ਨੇ, ਇਹਨਾਂ ਦੀਆਂ ਅੱਖਾਂ ਕਿਉਂ ਨਮ ਆ? ਮਹਾਰਾਜ ਜੀ ਨੇ ਬਚਨ ਕੀਤਾ, ਲਾਲ ਜੀ ਇਹ ਕਸ਼ਮੀਰ ਦੇ ਪੰਡਤ ਨੇ, ਇਹਨਾਂ ਦੇ ਧਰਮ ਉੱਤੇ ਜ਼ੁਲਮ ਹੋ ਰਿਹਾ, ਔਰੰਗਜ਼ੇਬ ਧੱਕੇ ਦੇ ਨਾਲ ਮੁਸਲਮਾਨ ਬਣਾ ਰਿਹਾ। ਕਹਿੰਦੇ ਜ਼ੁਲਮ ਰੁਕੇਗਾ ਕਿਸ ਤਰ੍ਹਾਂ? ਕਹਿੰਦੇ ਲਾਲ ਜੀ ਇਹ ਜ਼ੁਲਮ ਰੁਕੇਗਾ ਜੇਕਰ ਕੋਈ ਬਲੀ ਤਪਸਵੀ ਸੂਰਬੀਰ ਯੋਧਾ ਇਹਨਾਂ ਦੇ ਧਰਮ ਨੂੰ ਬਚਾਉਣ ਦੇ ਲਈ ਆਪਣੇ ਸੀਸ ਦਾ ਬਲੀਦਾਨ ਦੇਵੇ। ਕਹਿੰਦੇ ਪਿਤਾ ਜੀ ਆਪ ਜੀ ਤੋਂ ਵੱਡਾ ਇਸ ਧਰਤੀ ਦੇ ਉੱਤੇ ਬਲੀ ਤਪਸਵੀ ਸੂਰਬੀਰ ਯੋਧਾ ਹੋਰ ਕੌਣ ਹੋ ਸਕਦਾ? ਇਹ ਕੁਰਬਾਨੀ ਤੁਹਾਨੂੰ ਹੀ ਕਰਨੀ ਪਵੇਗੀ। ਮਹਾਰਾਜ ਜੀਆਂ ਨੇ ਤਿੰਨ ਸਿੱਖਾਂ ਦੇ ਨਾਲ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਆਪਣੇ ਸੀਸ ਦਾ ਬਲੀਦਾਨ ਦਿੱਤਾ। ਉਸ ਵਕਤ ਔਰੰਗਜ਼ੇਬ ਨੇ ਸਵਾਲ ਕੀਤਾ, ਕਹਿੰਦਾ ਸਾਨੂੰ ਪਤਾ ਤੁਹਾਡੇ ਪਹਿਲੇ ਪੀਰ ਨੇ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ ਸੀ, ਫਿਰ ਅੱਜ ਇਹਨਾਂ ਦੀ ਧਰਮ ਦੀ ਰੱਖਿਆ ਕਰਨ ਦੇ ਲਈ ਆਪਣੀ ਜਾਨ ਕਿਉਂ ਗਵਾਉਣਾ ਚਾਹੁੰਦੇ ਹੋ? ਤੁਹਾਡਾ ਰੀਤੀ ਰਿਵਾਜ, ਤੁਹਾਡਾ ਰਹਿਣ ਸਹਿਣ ਸਭ ਕੁਝ ਇਹਨਾਂ ਦੇ ਨਾਲੋਂ ਵੱਖਰਾ। ਮਹਾਰਾਜ ਜੀਆਂ ਨੇ ਬਚਨ ਕੀਤਾ, ਔਰੰਗਜ਼ੇਬ ਜੇਕਰ ਅਸੀਂ ਉਸ ਵਕਤ ਧੱਕੇ ਦੇ ਨਾਲ ਜਨੇਊ ਪਹਿਨਿਆ ਨਹੀਂ ਨਾ, ਅੱਜ ਤੂੰ ਲਾਉਣ ਦਾ ਯਤਨ ਕਰਦਾ, ਅਸੀਂ ਲੈਣ ਵੀ ਨਹੀਂ ਜੋ ਦੇਣਾ। ਜੇਕਰ ਤੇਰੀ ਜਗ੍ਹਾ ਦੇ ਉੱਤੇ ਕੋਈ ਹਿੰਦੂ ਬਾਦਸ਼ਾਹ ਇੱਥੇ ਮੁਸਲਮਾਨਾਂ ਨੂੰ ਧੱਕੇ ਦੇ ਨਾਲ ਹਿੰਦੂ ਬਣਾ ਰਿਹਾ ਹੁੰਦਾ, ਅਸੀਂ ਫਿਰ ਵੀ ਇਸੇ ਜਗ੍ਹਾ ਦੇ ਉੱਤੇ ਬੈਠੇ ਹੋਣਾ ਸੀ ਜਿੱਥੇ ਅੱਜ ਬੈਠੇ ਹਾਂ, ਕਿਉਂਕਿ ਸਾਡਾ ਵੈਰ ਜ਼ੁਲਮ ਦੇ ਨਾਲ ਆ, ਜਾਬਰ ਦੇ ਨਾਲ ਆ, ਕਿਸੇ ਧਰਮ ਦੇ ਨਾਲ ਨਹੀਂ, ਕਿਸੇ ਫਿਰਕੇ ਦੇ ਨਾਲ ਨਹੀਂ। ਸਾਡੀ ਲੜਾਈ ਸੱਚ ਦੀ ਆ, ਹੱਕ ਦੀ ਆ। ਜੇਕਰ ਇਸ ਚੀਜ਼ ਦੀ ਸਭ ਤੋਂ ਵੱਡੀ ਮਿਸਾਲ ਦੇਖਣੀ ਹੋਵੇ ਨਾ, ਜਿਉਂਦਾ ਜਾਗਦਾ ਸਬੂਤ ਆ, ਸਰਹੰਦ ਸ਼ਹਿਰ ਦੀ ਧਰਤੀ ਤੁਹਾਡੇ ਤੋਂ ਬਹੁਤੀ ਦੂਰ ਨਹੀਂ। ਉਸ ਸ਼ਹਿਰ ਦੇ ਵਿੱਚ ਜਾ ਕੇ ਤੱਕਿਓ, ਜਿਸ ਵਕਤ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਸਵੇਂ ਨਾਨਕ ਚੋਜੀ ਪ੍ਰੀਤਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਨੰਦੇੜ ਦੀ ਧਰਤੀ ਤੋਂ ਪੰਜ ਤੀਰ ਦੇ ਕੇ ਰਵਾਨਾ ਕੀਤਾ, ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ, ਸਾਹਿਬਜ਼ਾਦਾ ਬਾਬਾ ਅਕਾਲੀ ਫਤਿਹ ਸਿੰਘ ਸਾਹਿਬ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦੇ ਰੋਸ ਵਜੋਂ ਪੂਰਾ ਸਰਹੰਦ ਸ਼ਹਿਰ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿੱਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ।
ਅੱਜ ਵੀ ਉਸ ਸ਼ਹਿਰ ਦੇ ਵਿੱਚ ਜਾ ਕੇ ਤੱਕੀਏ ਤੇ ਮੁਸਲਮਾਨ ਧਰਮ ਦੇ ਧਾਰਮਿਕ ਸਥਾਨ, ਉਹਨਾਂ ਦੀਆਂ ਮਸਜਿਦਾਂ ਉਸੇ ਤਰ੍ਹਾਂ ਹੂਬਹੂ ਖਲੋਤੀਆਂ ਨੇ। ਇਹ ਸਬੂਤ ਆ, ਜਿਉਂਦਾ ਜਾਗਦਾ ਮਿਸਾਲ ਆ ਧਰਮ ਨਿਰਪੱਖਤਾ ਦੀ ਕਿ ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ ਆ, ਅਸੀਂ ਕਿਸੇ ਫਿਰਕੇ ਦੇ ਵਿਰੋਧੀ ਨਹੀਂ ਆ। ਵਾਰ-ਵਾਰ ਸਾਡੇ ਉੱਤੇ ਚਾਹੇ ਹਰ ਇੱਕ ਸਰਕਾਰ ਨੇ ਜ਼ੁਲਮ ਕਰਕੇ ਸਾਨੂੰ ਢਾਹ ਲਾਉਣ ਦਾ ਯਤਨ ਕੀਤਾ, ਸਾਨੂੰ ਖਤਮ ਕਰਨ ਦਾ ਯਤਨ ਕੀਤਾ। ਇੱਥੇ ਜ਼ਕਰੀਆ ਖਾਨ ਵਰਗੇ ਆਏ, ਉਹ ਪੋਸਟਰ ਲਾ ਦਿੰਦੇ ਆ, ਪਰਚੇ ਲਾ ਦਿੰਦੇ ਆ ਪਿੰਡਾਂ ਸ਼ਹਿਰਾਂ ਦੇ ਵਿੱਚ, ਕਹਿੰਦੇ ਸਿੱਖ ਕੌਮ ਦਾ ਨਾਮੋ ਨਿਸ਼ਾਨ ਖਤਮ ਹੋ ਚੁੱਕਿਆ ਹੈ, ਜੇਕਰ ਅਜੇ ਵੀ ਕਿਸੇ ਨੂੰ ਸਿੱਖ ਜਿਉਂਦਾ ਦਿਸਦਾ ਤਾਂ ਉਹਦਾ ਸਿਰ ਵੱਢ ਕੇ ਲਿਆਉਣ ਵਾਲੇ ਨੂੰ 80 ਰੁਪਏ ਨਗਦ ਇਨਾਮ ਦਿੱਤਾ ਜਾਵੇਗਾ। ਉਸ ਵੇਲੇ ਦੀ ਬੜੀ ਵੱਡੀ ਰਕਮ ਸੀ। ਸਿਰਾਂ ਦੇ ਮੁੱਲ ਪਾ ਦਿੱਤੇ, ਗੁੜ ਤੱਕ ਕਹਿਣ ਦੇ ਉੱਤੇ ਪਾਬੰਦੀ ਲਾ ਦਿੱਤੀ। ਕਹਿੰਦੇ ਜੇਕਰ ਗੁੜ ਆਖਦੇ ਤੇ ਸਿੱਖਾਂ ਨੂੰ ਗੁਰੂ ਯਾਦ ਆਉਂਦਾ ਏ, ਗੁਰ ਯਾਦ ਆਉਂਦਾ ਏ। ਅੰਮ੍ਰਿਤਸਰ ਸਾਹਿਬ ਦੇ ਸਰੋਵਰਾਂ ਨੂੰ ਪੂਰ ਦਿੱਤਾ ਗਿਆ। ਅਸੀਂ ਉਦੋਂ ਵੀ ਖਤਮ ਨਹੀਂ ਹੋਏ, ਅਸੀਂ ਲੁਕ ਛਿਪ ਕੇ ਦਿਨ ਕੱਟਦੇ ਰਹੇ। ਝਾੜੀਆਂ ਦੇ ਵਿੱਚ ਬੈਠੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਰਾਹਗੀਰ ਲੰਘੇ ਜਾਂਦੇ ਆ, ਗੱਲਾਂ ਕਰਦੇ ਆ, ਕਹਿੰਦੇ ਜ਼ਕਰੀਆ ਖਾਨ ਨੇ ਕਮਾਲ ਕਰ ਦਿੱਤੀ, ਸਿੱਖ ਬਿਲਕੁਲ ਹੀ ਖਤਮ ਕਰ ਦਿੱਤੇ, ਕੋਈ ਵੇਖਣ ਨੂੰ ਨਹੀਂ ਮਿਲਦਾ। ਝਾੜੀਆਂ ਹਿੱਲੀਆਂ ਤੇ ਡਰ ਗਏ, ਸਹਿਮ ਗਏ। ਉਹ ਕਹਿੰਦਾ ਮੈਨੂੰ ਲੱਗਦਾ ਸਿੱਖ ਆ, ਦੂਸਰਾ ਕਹਿੰਦਾ ਸਿੱਖ ਨਹੀਂ ਹੋ ਸਕਦੇ, ਸਿੱਖਾਂ ਦਾ ਕੰਮ ਆ ਲੜਦੇ ਝਗੜਦੇ ਰਹਿਣਾ। ਜੇ ਸਿੱਖ ਹੁੰਦੇ ਨਾ ਹੁਣ ਨੂੰ ਤਾਂ ਇਹਨਾਂ ਨੇ ਆ ਕੇ ਇੱਥੇ ਤੜਥੱਲੀ ਮਚਾ ਦੇਣੀ ਸੀ, ਪਰ ਇਹ ਸਿੱਖ ਨਹੀਂ ਹੋ ਸਕਦੇ। ਇਹ ਸਿੱਖਾਂ ਦੇ ਭੇਸ ਦੇ ਵਿੱਚ ਕੋਈ ਗਿੱਧੀ ਹੋਣੇ ਆ, ਕੋਈ ਗਿੱਦੜ ਹੋਣਗੇ, ਸਰਕਾਰ ਦੇ ਸੂਹੇ ਹੋਣਗੇ ਜਿਹੜੇ ਸਿੱਖਾਂ ਦੇ ਭੇਸ ਦੇ ਵਿੱਚ ਕੋਈ ਸੂਹ ਲੈਂਦੇ ਫਿਰਦੇ ਹੋਣਗੇ। ਪਰ ਸਿੱਖ ਤਾਂ ਖਤਮ ਹੀ ਹੋ ਚੁੱਕੇ ਆ, ਸਿੱਖਾਂ ਦਾ ਤਾਂ ਨਾਮੋ ਨਿਸ਼ਾਨ ਵੀ ਖਤਮ ਕਰ ਦਿੱਤਾ ਏ ਸਾਡੇ ਜ਼ਕਰੀਆ ਖਾਨ ਸਾਹਿਬ ਨੇ। ਜਦੋਂ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਕੰਨੀ ਆਵਾਜ਼ ਪਹੁੰਚੀ ਆ ਨਾ, ਕਹਿੰਦੇ ਵੀ ਹੁਣ ਤਾਂ ਅਣਖ ਤੇ ਬਣ ਗਏ, ਇਸ ਤਰ੍ਹਾਂ ਨਹੀਂ ਹੋ ਸਕਦਾ। ਸਾਨੂੰ ਆਪਣਾ ਆਪ ਸਾਬਤ ਕਰਨ ਦੇ ਲਈ ਮੰਨਣਾ ਪਊਗਾ, ਇਹਨਾਂ ਨੂੰ ਦੱਸਣਾ ਪਊਗਾ ਕਿ ਸਿੱਖ ਕਦੇ ਵੀ ਖਤਮ ਨਹੀਂ ਹੋ ਸਕਦੇ। ਇਹ ਗੁਰੂ ਕੀ ਫੌਜ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਅੰਮ੍ਰਿਤ ਨੂੰ ਲਾਜ ਲੱਗਦੀ ਹੈ, ਸਾਨੂੰ ਦੱਸਣਾ ਪਵੇਗਾ। ਨੂਰਦੀਨ ਦੀ ਸਰਾਂ ਦੇ ਕੋਲ ਨਾਕਾ ਲਾ ਦਿੱਤਾ, ਲਾਹੌਰ ਤੋਂ ਆਉਣ ਜਾਣ ਵਾਲੇ ਰਾਹਗੀਰਾਂ ਤੋਂ ਟੈਕਸ ਵਸੂਲਣਾ ਸ਼ੁਰੂ ਕਰ ਦਿੱਤਾ, ਟੋਲ ਪਲਾਜ਼ਾ ਲਾ ਦਿੱਤਾ। ਚਿੱਠੀ ਲਿਖ ਕੇ ਮੁਗਲ ਹਕੂਮਤ ਨੂੰ ਭੇਜ ਦਿੱਤੀ। ਉਸ ਚਿੱਠੀ ਵਿੱਚ ਕੀ ਲਿਖਿਆ? ਚਿੱਠੀ ਲਿਖਤਮ ਸਿੰਘ
ਬੋਤਾ,
ਮੈਂ ਰਾਹ ਦੇ ਵਿੱਚ
ਖਲੋਤਾ,
ਮੇਰੇ ਹੱਥ ਵਿੱਚ ਸੋਟਾ ਟਕਾ ਲਾਇਆ ਗੱਡੇ ਨੂੰ ਤੇ ਆਨਾ ਲਾਇਆ ਤੂੰ ਨਲਾਇਕ
ਮੋਟਾ, ਖੋਤਾ, ਖੋਤਾ,
ਤੈਥੋਂ ਰਾਜ ਨਹੀਂ ਤੂੰ ਦਰਗਹਿ ਜਾਏਗਾ ਜਾਂ ਕਹਿਦੀ ਭਾਬੋ ਖਾਨੋਂ ਨੂੰ ਤੇਰਾ ਦੇਵਰ ਹੈ ਸਿੰਘ ਚਿੱਠੀ ਲੈ ਕੇ ਭੇਜ ਦਿੱਤੀ, ਖਤਮ ਨਹੀਂ ਹੋਈ।
ਹੋਤਾ, ਰੋਤਾ, ਬੋਤਾ।
ਮੱਸੇ ਰੰਗੜ ਵਰਗੇ ਆਏ, ਸਾਡੇ ਪਾਵਨ ਸਥਾਨ ਸੱਚਖੰਡ ਸ੍ਰੀ darbarsahib ਦੇ ਉੱਤੇ ਕਬਜ਼ਾ ਕਰਕੇ ਨਾਚੀਆਂ ਦੇ।